ਇੱਕ ਸਵੇਰ ਕਰਤਾਲਾ ਤੁਹਾਡੇ ਅੱਗੇ ਅਰਦਾਸ ਹਮਾਰੀ ਜਿਉ ਪਿੰਡ ਸਭ ਤੇਰਾ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੀਰਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਆਪ ਦੀਆਂ ਦੀ ਵਿਰਸਾਈ ਧਰਤੀ ਪੰਜਾਬ ਦੇਸ਼ ਸਤਿਗੁਰੂ ਜੀ ਇਸ ਪੰਜਾਬ ਦੇਸ਼ ਦੇ ਉੱਤੇ ਮੌਜੂਦਾ ਸਮੇਂ ਆਏ ਕੁਦਰਤੀ ਹਾਲਾਤਾਂ ਦੇ ਹੜ੍ਹ ਪਾਤਸ਼ਾਹ ਜੀ ਇਹਨਾਂ ਹੜਾਂ ਨੇ ਪੰਜਾਬ ਦੀ ਸਮੁੱਚੀ ਸੰਗਤ ਨੂੰ ਸਾਤਗੁਰੂ ਜੀ ਦੁਖੀਆਂ ਕੀਤਾ ਪਾਤਸ਼ਾਹ ਜੀ ਆਪ ਜੀਆਂ ਦੀ ਪਾਵਨ ਧਰਤੀ ਸ੍ਰੀ ਚਮਕੌਰ ਸਾਹਿਬ ਜੀ ਇਹਨਾਂ ਪਾਵਨ ਸਥਾਨਾਂ ਤੇ ਵਸਦੀ ਹੋਈ ਸੰਗਤ ਵੱਲੋਂ ਇਸ ਹੜ ਦੇ ਬੰਨ ਨੂੰ ਮਾਰਨ ਲਈ ਪਾਤਸ਼ਾਹ ਜੀ ਆਪ ਜੀਆਂ ਦੇ ਉਦਮ ਉਪਰਾਲੇ ਨਾਲ ਯਤਨ ਕਮਾਏ ਗਏ ਅੱਜ ਪਾਤਸ਼ਾਹ ਜੀ ਆਪ ਜੀਆਂ ਦੇ ਚਰਨਾਂ ਦਾ ਓਟ ਆਸਰਾ ਲਿਆ ਕਰਕੇ ਸਾਤਗੁਰੂ ਜੀ ਜੋ ਕਿਛ ਕਰੈ ਸੋ ਆਪੇ ਸੁਆਮੀ ਸਤਿਗੁਰੂ ਜੀ ਆਪ ਜੀ ਕਿਰਪਾ ਕਰਨੀ ਇਹਨਾਂ ਸੇਵਾਵਾਂ ਨਿਭਾਰੀ ਸਾਧ ਸੰਗਤ ਦੇ ਸਿਰ ਉੱਤੇ ਮਿਹਰ ਭਰੇ ਹੱਥ ਰੱਖਣੇ ਚੜ੍ਹ ਕੇ ਆਏ ਇਸ ਦਰਿਆ ਦੇ ਪਾਣੀ ਨੂੰ ਮਾਰ ਠੱਲ ਮਾਰਨ ਦਾ ਬਲ ਬਖਸ਼ਣਾ ਕਿਰਪਾ ਕਰਨੀ ਪਾਤਸ਼ਾਹ ਜੀ ਪਾਣੀ ਦੇ ਉਜਾੜੇ ਨਾਲ ਉਜੜੇ ਹੋਏ ਸਿੱਖਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਮੁੱਚੇ ਪੰਜਾਬ ਵਿੱਚ ਸੁਖ ਵਰਤਾਉਣੇ ਸਤਿਗੁਰੂ ਜੀ ਕਿਰਪਾ ਕਰਨੀ ਸਾਧ ਸੰਗਤ ਦਾ ਆਪ ਜੀਆਂ ਦੇ ਚਰਨਾਂ ਦੇ ਉੱਤੇ ਪੂਰਨ ਪ੍ਰੀਤ ਭਰੋਸਾ ਆਪ ਜੀ ਆਣੇ ਸਤਿਗੁਰੂ ਜੀ ਪੂਰਨ ਪ੍ਰੀਤ ਭਰੋਸੇ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਇਹਨਾਂ ਅਰਦਾਸ ਬੇਨਤੀਆਂ ਨੂੰ ਮੁੱਖ ਰੱਖਦੇ ਹਾਂ ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ ਮਾਵਾਕ ਅਨੁਸਾਰ ਆਪ ਜੀਆਂ ਦੇ ਦਰ ਕਰਦੇ ਪੰਜ ਪਿਆਰੇ ਸਹਿਬਾਨ ਸਤਿਗੁਰੂ ਜੀ ਆਪ ਜੀਆਂ ਦੇ ਚਰਨਾਂ ਪਾਸ ਬੇਨਤੀ ਕਰ ਰਹੇ ਹਨ ਸਤਿਗੁਰੂ ਕਿਰਪਾ ਕਰਨੀ ਆਪ ਜੀਆਂ ਨੇ ਇਸ ਕੁਦਰਤੀ ਵਿਪਤਾ ਤੋਂ ਸਮੁੱਚੀ ਮਨੁੱਖਤਾ ਨੂੰ ਨਜਾਤ ਬਖਸ਼ਿਸ਼ ਕਰਨੀ ਸਭਨਾ ਸਿਰ ਮੇਰ ਪਰੇ ਹੱਥ ਰੱਖਨੇ ਆਪ ਜੀ ਕੇ ਹਜ਼ੂਰ ਸਮੂਹ ਸੰਗਤ ਵੱਲੋਂ ਪੰਚਮ ਕੜਾ ਪ੍ਰਸ਼ਾਦ ਜੀ ਕੀ ਦੇਖ ਸਜ ਕਰਾ ਹਾਜ਼ਰ ਹੈ ਆਪ ਜੀ ਕੇ ਦਰ ਪ੍ਰਵਾਣ ਹੋਵੇ ਪ੍ਰਵਾਨਿਤ ਪ੍ਰਸ਼ਾਦ ਸੰਗਤ ਦੇ ਰਸਨੇ ਲਾਇਕ ਕਰਨੀ ਸਤਿਗੁਰੂ ਸ਼੍ਰੀ ਚੌਪਈ ਸਾਹਿਬ ਜੀ ਕੇ ਜਾਪ ਜੀ ਕੀ ਅਰਦਾਸ ਸ਼੍ਰੀ ਅਨੰਦ ਸਾਹਿਬ ਜੀ ਕੇ ਪਾਠ ਜੀ ਕੀ ਅਰਦਾਸ ਅੱਖਰਵਾਧਾ ਘਾਟਾ ਭੁੱਲ ਚੁੱਕ ਮੁਆਫ ਕਰਨੀ ਸਰਬਾਤ ਦੇ ਕਾਰਜ ਰਾਸ ਕਰਨੇ ਸੇਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿੱਤੇ ਆਵੇ ਨਾਮਕ ਨਾਮ